ਦੇਖੋ ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਹੋਂ ਰਹੀ ਆ ਸੀ ਜੀ ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ ਭਗਵੰਤ ਮਾਨ ਸਾਹਿਬ ਗੱਲ ਸੁਣ ਲਓ ਇੱਕ ਮੈਂ ਉਦੋਂ ਵੀ ਬਿਆਨ ਦਿੱਤਾ ਸੀ ਅੱਜ ਵੀ ਕਹਿਣਾ ਅੱਜ ਮਜੀਠੀਆ ਦੇ ਵਕੀਲ ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਰਾ ਮਾਰਦੇ ਫਿਰਦੇ ਆ ਅੱਜ ਹੁਬ ਹੁਬ ਕੇ ਉਹ ਪ੍ਰੈਸ ਕਾਨਫਰੰਸ ਆ ਰੋਜ਼ ਕਰ ਰਹੇ ਆ ਕਿਉਂ ਕਿ ਭਗਵੰਤ ਮਾਨਸੇ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਇੱਕ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਤੇ ਫਰਜ ਹੁੰਦਾ ਸੀ ਤੇ ਜੇ ਜਾਂਦਾ ਸੀ 12 ਸਾਲ ਬਾਅਦ ਤੁਸੀਂ ਉਤੇ ਡੀਏ ਦਾ ਕੇਸ ਪਾ ਕੇ ਮਜੀਠੀਆ ਨੂੰ ਜੇਲ੍ਹ ਭੇਜਿਆ ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ ਇਹ ਦੇਣਾ ਪਊ ਦੇਣਾ ਪਊ ਭਗਵੰਤ ਮਾਨਸਿਆ ਜਿਹੜੇ ਉਸ ਵੇਲੇ ਮਾਮਾ ਵਿਧਵਾਵਾਂ ਹੋਈਆਂ ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ ਤੁਸੀਂ ਗੱਲ ਕਰੋਗੇ ਕਮਜ਼ੋਰ ਬੰਦਾ ਤੋਂ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਜ਼ ਮਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਜਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਹੋਣ ਲੱਗਿਆ ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ ਸੁਦਾਗਰ ਨਸ਼ੇ ਦਾ ਉਹਦੇ ਨਾਲਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ ਜਿਨ੍ਹਾਂ ਦੇ ਨਾਂ ਸੀ ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਸਭ ਨੂੰ ਬਾਹਰ ਕੱਢ ਕੇ ਰੱਖਤਾ ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ ਜਿਨ੍ਹਾਂ ਦੇ ਨਾਂ ਆਏ ਸੀ ਅੱਜ ਉਹ ਸਾਰੇ بڑے ਤੋਂ بڑے ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹ ਸਾਰੇ ਉਹੀ ਸੀ ਜਿਹੜੇ ਵਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਕਿ ਸਾਰਾ ਧੰਦਾ ਕਰਦੇ ਸੀ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ ਜਿਗਰੀ ਦੋਸਤ ਬਣਾਏ ਉਹੀ ਮਜੀਠੀਆ ਦੇ ਜਿਹੜੇ ਗੱਡੀਆਂ ਚ ਫਿਰਦੇ ਸੀ ਅੱਜ ਉਹ ਸਾਰੇ ਚੌਲ ਚ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ ਕੋ ਨੂੰ ਪਤਾ ਉਹਨਾਂ ਨੇ ਨੌ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਿਆਤ ਦਿੱਤੀ ਹੈ ਇਹ ਖੁੱਲ ਦਿੱਤੀ ਹੈ ਅੱਜ ਮਜੀਠੀਆ ਜੇਲ੍ਹ ਚ ਗਿਆ ਤਾਂ ਉਹ ਜਾਇਦਾਦ ਦੇ ਕੇਸ ਚ ਆਮਦਨ ਘਾਟਾ ਜਾਇਦਾਦ ਜ਼ਿਆਦਾ ਇਹ ਕੇਸ ਗਿਆ ਡੀਏ ਦੇ ਕੇਸ ਚ ਤੁਸੀਂ ਇੱਕ ਕਲੰਕ ਇੱਕ ਕਲੰਕ ਸੀ ਜਿਹੜਾ ਉਹ ਕਲੰਕ ਧੋਤ ਆ ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ ਤੇ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ ਉਹ ਹਿਸਾਬ ਮੈਂ ਕਰੂੰਗਾ ਤੁਹਾਡੇ ਨੂੰ ਭਾਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ ਤੁਸੀਂ ਗੱਲਾਂ ਕਿਹੜੀਆਂ ਕਰਦੇ ਜੇ ਸਾਡੇ ਤੇ ਕੋਈ ਦਾਗ ਆ ਉਹ ਸਾਬਤ ਕਰਕੇ ਦਿਖਾ ਲੋਕਾਂ ਦੀ ਕਚਹਿਰੀ ਚ ਅੱਜ ਤੱਕ ਸ਼ਹੀਦ ਦੇ ਆਜ਼ਮ ਸਤਾਰ ਬਿਆਨ ਸਿੰਘ 오, 다 쿵, 넌.